ਪੰਜਾਬ ਨੂੰ ਤਾਂ ਮਤਲਬ ਦੱਬਣ ਵਾਸਤੇ ਕੋਈ ਮੌਕਾ ਛੱਡਦੇ ਹੀ ਨਹੀਂ। ਪਰਸੋਂ ਸਾਡੀ ਕ੍ਰੈਡਿਟ ਲਿਮਟ ਘਟਾਈ ਇਹਨਾਂ ਨੇ ਸੋਲਾਂ ਹਜ਼ਾਰ ਕਰੋੜ ਦੀ। RDF ਦਾ ਸਾਡਾ ਪੈਸਾ ਨਹੀਂ ਦਿੰਦੇ ਜੀ, ਠੀਕ ਹੈ ਨਾ? ਤੇ ਇਸ ਤੋਂ ਪਹਿਲਾਂ ਇਹ ਇਹ ਪਹਿਲੀ ਵਾਰ ਨਹੀਂ ਹੈਗਾ ਕਿ C I S F ਸਾਡੇ ਤੇ। ਇਸ ਤੋਂ ਪਹਿਲਾਂ ਕੀ ਹੋਇਆ ਸੀ? ਪਠਾਨਕੋਟ ਹਮਲਾ ਹੋਇਆ ਸੀ, ਜਦੋਂ ਪਠਾਨਕੋਟ ਦੇ ਵਿੱਚ ਘਟਨਾ ਹੋਈ ਸੀ, ਮੈਂ ਐਮਪੀ ਸੀ ਉਦੋਂ। ਤਾਂ ਘਟਨਾ ਤੋਂ ਬਾਅਦ ਪੰਜਾਬ ਸਰਕਾਰ ਨੂੰ ਸਾਢੇ ਸੱਤ ਕਰੋੜ ਰੁਪਏ ਦਾ ਬਿੱਲ ਭੇਜਤਾ ਸੀਗਾ ਜੀ ਕਿ ਅਸੀਂ ਤੁਹਾਨੂੰ ਮਿਲਟਰੀ ਤੇ ਪੈਰਾਮਿਲਟਰੀ ਦਿੱਤੀ ਹੈ ਉੱਥੇ ਪਠਾਨਕੋਟ ਵਾਸਤੇ, ਉਹਦਾ ਖਰਚਾ ਹੈ। ਤਾਂ ਮੈਂ ਰਾਜਨਾਥ ਜੀ ਨੂੰ ਮਿਲਿਆ, ਪ੍ਰੋਫੈਸਰ ਸਾਧੂ ਸਿੰਘ ਜੀ ਫਰੀਦਕੋਟ ਤੋਂ ਮੇਰੇ ਨਾਲ ਐਮਪੀ ਸੀ, ਅਸੀਂ ਦੋਨੋਂ ਮਿਲੇ। ਅਸੀਂ ਕਿਹਾ ਜੀ, ਅਸੀਂ ਪੰਜਾਬ ਕੋਈ ਅਲੱਗ ਮੁਲਕ ਹੈ ਵੀ ਸਾਨੂੰ ਕਿਰਾਏ ਤੇ ਦਿੰਦੇ ਹੋ ਮਿਲਟਰੀ ਤੁਸੀਂ? ਇਹ ਜਿਹੜਾ ਪਠਾਨਕੋਟ ਆਏ ਸੀ, ਉਹ ਕਿਹੜਾ ਇਕੱਲੇ ਪਠਾਨਕੋਟ ਤੇ ਹਮਲਾ ਕਰਨ ਆਏ ਸੀ? ਉਹ ਦਿੱਲੀ ਵਾਸ ਦਿੱਲੀ ਤੇ ਹਮਲਾ ਕਰਨ ਆਏ ਸੀ। ਅਸੀਂ ਤਾਂ ਰੋਕਦੇ ਹਾਂ ਇੱਥੇ ਉਹਨਾਂ ਨੂੰ। ਸਭ ਤੋਂ ਪਹਿਲਾਂ ਸਾਹਮਣਾ ਸਾਡੇ ਨਾਲ ਹੁੰਦਾ ਜਿਹੜਾ ਆਉਂਦਾ ਦੇਸ਼ ਦਾ ਦੁਸ਼ਮਣ। ਆ ਜਿਹੜੀ ਜੰਗ ਹੋਈ ਹੈ ਪਾਕਿਸਤਾਨ ਨਾਲ, ਕਿੱਥੇ ਹੋਈ ਹੈ? ਪੰਜਾਬ 'ਚ ਹੋਈ ਹੈ। ਇਹਦਾ ਖਰਚਾ ਪਾਉਂਗੇ ਸਾਨੂੰ ਤੁਸੀਂ? ਅਸੀਂ ਕਿਹਾ ਸਾਢੇ ਸੱਤ ਕਰੋੜ ਰੁਪਏ ਸਾਡੇ ਹੀ ਮੁੰਡੇ ਨੇ ਮਿਲਟਰੀ 'ਚ, ਤੇ ਸਾਡੇ ਮੁੰਡੇ ਸਾਨੂੰ ਹੀ ਕਿਰਾਏ ਤੇ ਦਿੰਦੇ ਹੋ। ਜੇ ਫਿਰ ਆਜ਼ਾਦੀ ਦੇ ਸ਼ਹੀਦਾਂ ਦਾ ਕੋਈ ਕੀਮਤ ਹੀ ਹੈ ਨਹੀਂ ਜਿਨ੍ਹਾਂ ਦੀ, ਜੇ ਉਹਨਾਂ ਦੀ ਗਿਣਤੀ ਕਰਨ ਲੱਗ ਜਾਈਏ, ਫਿਰ ਤੁਹਾਡੇ ਖਜ਼ਾਨੇ ਖਤਮ ਹੋ ਜਾਣਗੇ ਵੀ ਅਸੀਂ ਤੁਹਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ ਸੀ। ਉਹ ਭਗਤ ਸਿੰਘ ਵਰਗੇ ਯੋਧੇ ਜਿਹੜੇ ਤੇਈ ਤੇਈ ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭੇ ਵਰਗੇ, ਬਾਬਾ ਗਦਰੀ ਬਾਬੇ, ਲਾਲਾ ਲਾਜਪਤ ਰਾਏ ਜੀ, ਰਾਜਗੁਰੂ ਸੁਖਦੇਵ, ਜੇ ਉਹਨਾਂ ਦਾ ਕੋਈ ਮੁੱਲ ਹੈ ਹੀ ਨਹੀਂ, ਕੀਮਤ ਹੀ ਨਹੀਂ, ਫਿਰ ਤੁਸੀਂ ਉਹਦਾ ਕੋਈ ਮੁੱਲ ਪਾ ਦੋਗੇ ਉਹਨੂੰ? ਜਾਂ ਫਿਰ ਤੁਸੀਂ ਸਾਨੂੰ ਇਹ ਕਹਿੰਦੇ ਹੋ ਕਿ ਜਿਹੜੇ ਆਉਂਦੇ ਨੇ ਭਾਈ ਉਹਨਾਂ ਨੂੰ ਜਾਣ ਦਿਆ ਕਰੋ ਵੀ ਖਰਚਾ ਪੈਂਦਾ ਆਪਾਂ ਨੂੰ, ਆਪਾਂ ਨੇ ਕਿਲਣ ਜਾਓ। ਫਿਰ ਪਾਰਲੀਮੈਂਟ ਤੇ ਜਦੋਂ ਅਟੈਕ ਹੋਇਆ ਸੀ, ਉਦੋਂ ਖਰਚਾ ਕਿਹਨੂੰ ਪਿਆ ਸੀਗਾ? ਉਹ ਸੈਂਟਰ ਦਾ ਸੀਗਾ। ਇਹ ਮਤਲਬ ਇਸ ਕਿਸ ਤਰ੍ਹਾਂ ਦੀ, ਇਹ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ ਇਹ ਪਲੈਨਿੰਗ ਵੀ C I S F ਇੱਥੇ ਲਾਉਣ ਦੀ ਲੋੜ ਕੀ ਹੈ ਜਦੋਂ ਪੰਜਾਬ ਪੁਲਿਸ ਉਸ ਡੈਮ ਦੀ ਰੱਖਿਆ ਕਰ ਰਹੀ ਹੈ। ਪਹਿਲਾਂ ਕੋਈ ਹੈ ਵੀ ਨਹੀਂ ਬੰਦਾ, ਉਹ ਤਾਂ ਜਦੋਂ ਰੌਲਾ ਪਿਆ ਤਾਂ ਗਏ ਨੇ, ਨਹੀਂ ਤਾਂ ਉੱਥੇ ਇੰਜੀਨੀਅਰ ਹੁੰਦੇ ਆ। ਪਾਣੀ ਜਿੰਨਾ ਜਾਣਾ ਹੁੰਦਾ ਉਹ ਰੋਜ਼ ਦਾ ਇੰਨੇ ਕਿਊਸਕ ਦਾ, ਇੰਨੇ ਕਿਊਸਕ ਦਾ, ਉਹ ਤਾਂ ਅੱਜ ਕੱਲ੍ਹ ਤਾਂ ਡਿਜੀਟਲ ਤਰੀਕੇ ਨਾਲ ਮਿਣਿਆ ਜਾਂਦਾ, ਕੋਈ ਐ ਗੇਜ਼ਾਂ ਨਾਲ ਤਾਂ ਮਿਣਦੇ ਨਹੀਂ ਹੁਣ, ਹੁਣ ਤਾਂ ਏ ਆਈ ਆ ਗਈ। ਸੋ ਮੈਂ ਸਖਤ ਵਿਰੋਧ ਵੀ ਕਰੂੰਗਾ ਤੇ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਨਾ ਅਸੀਂ B B M B ਦੇ ਥਰੂ ਪੈਸੇ ਦੇਣ ਦੇਈਏ, ਨਾ ਅਸੀਂ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਦੇਈਏ, ਠੀਕ ਹੈ ਨਾ? ਇਹ ਫੈਸਲਾ ਵਾਪਸ ਲਓ। ਪੰਜਾਬ ਦੀ ਜੁਰਿਸਡਿਕਸ਼ਨ 'ਚ ਡੈਮ ਹੈ, ਜੇ ਪੰਜਾਬ ਪੂਰੇ ਸਰਹੱਦ ਦੀ ਰਾਖੀ ਕਰ ਸਕਦਾ ਤਾਂ ਡੈਮ ਦੀ ਵੀ ਕਰ ਸਕਦਾ, ਡੈਮ ਦੀ ਵੀ ਕਰਾਂਗੇ ਰਾਖੀ।
ਹਮੇਸ਼ਾ ਲੀਡ ਹੀ ਕੀਤਾ ਪੰਜਾਬ ਨੇ। ਸੋ ਇਹ ਅੱਜ ਸ਼ਾਇਦ ਤੁਹਾਡੇ ਇਸ ਕਈ ਤਾਂ ਲਾਈਵ ਵੀ ਚੱਲ ਰਿਹਾ ਹੋਣਾ, ਇਸ ਪੀਸੀ ਤੋਂ ਬਾਅਦ ਸ਼ਾਇਦ ਉੱਠਣਗੇ ਅੱਜ ਬੀਜੇਪੀ ਵਾਲੇ ਵੀ, ਹੁਣ ਕੀ ਬੋਲੀਏ। ਪਹਿਲਾਂ ਪੁੱਛਣਗੇ ਤਾਂ ਹਾਂ ਵੀ ਆਹ ਕੀ ਕੀਤਾ ਜੀ, ਇਹਦਾ ਕੀ ਕਹੀਏ, ਫਿਰ ਸ਼ਾਇਦ ਦੋ ਚਾਰ ਘੰਟਿਆਂ 'ਚ ਜਵਾਬ ਆ ਜੇ। ਜੇ ਨਹੀਂ ਆਉਂਦਾ, ਇਹਦਾ ਮਤਲਬ ਫਿਰ ਨਾਲ ਰਲੇ ਹੋਏ ਨੇ। ਅੱਠ ਕਰੋੜ ਅਠਵੰਜਾ ਲੱਖ ਰੁਪਇਆ ਸਾਨੂੰ ਕਾਹਦੇ ਵਾਸਤੇ ਖਰਚਾ ਪਾਉਣੇ? ਕੀ ਤੁਹਾਡਾ ਇਰਾਦਾ ਸੈਂਟਰ ਫੋਰਸ ਲਾ ਕੇ ਉਦੋਂ ਬਾਅਦ ਪਾਣੀ ਚੋਰੀ ਕਰਨ ਦਾ, ਕੋਈ ਇੰਜੀਨੀਅਰ ਭੇਜ ਕੇ? ਪਰ ਇਹਨਾਂ ਨੂੰ ਹੀ ਪਤਾ ਨਹੀਂ ਅਸਲ 'ਚ C I S F ਕਿੱਥੇ ਲੱਗੂਗੀ, ਡੈਮ ਤੇ। ਬਾਹਰ ਦਾ ਏਰੀਆ ਕਿਹਦਾ ਫਿਰ? ਪੰਜਾਬ ਦਾ। ਫਿਰ ਬਾਹਰ ਨਹੀਂ ਲਾ ਦਾਂਗੇ ਅਸੀਂ ਪੰਜਾਬ ਪੁਲਿਸ? ਕੋਈ ਇੰਜੀਨੀਅਰ ਜੇ ਜਾਊਗਾ ਰਾਤ ਨੂੰ ਖੋਲਣ ਫੱਟਾ, ਪੰਜਾਬ ਪੁਲਿਸ ਗਾਹਾਂ ਜਾਣ ਦੇਊਗੀ ਤਾਂ ਹੀ ਹੋਣਾ। ਫਿਰ ਐ ਐਂ ਲੜਨਗੇ ਸਾਡੇ ਨਾਲ ਉਹਨੇ। ਮਤਲਬ ਕਦੇ ਤਾਂ ਪੰਜਾਬ ਤੋਂ ਚੌਲ ਚਾਹੀਦੇ ਆ, ਪੰਜਾਬ ਤੋਂ ਸਰੋਂ ਵੀ ਚਾਹੀਦੀ ਹੈ, ਪੰਜਾਬ ਤੋਂ ਕਣਕ ਵੀ ਚਾਹੀਦੀ ਹੈ, ਪੰਜਾਬ ਤੋਂ ਦਾਲਾਂ ਵੀ ਚਾਹੀਦੀਆਂ, ਪੰਜਾਬ ਤੋਂ ਬਾਜਰਾ, ਮੱਕੀ ਸਭ ਚਾਹੀਦਾ। ਪੰਜਾਬ ਪਾਣੀ ਨਹੀਂ ਚਾਹੀਦਾ ਪੰਜਾਬ ਨੂੰ, ਨਾ ਪੰਜਾਬ ਨੂੰ ਪਾਣੀ ਨਹੀਂ ਦੇਣਾ, ਇਹ ਕਿਵੇਂ ਹੋ ਸਕਦਾ? ਸੋ ਸਾਡੇ ਨਾਲ ਇਸ ਤਰ੍ਹਾਂ ਦੇ ਨਾ ਇਹ, ਕਿਉਂਕਿ ਪੰਜਾਬ ਪਹਿਲਾਂ ਹੀ ਕਈ ਲੜਾਈਆਂ ਲੜ ਰਿਹਾ ਹੈ, ਬਾਰਡਰ ਤੇ ਪੰਜਾਬ ਲੜ ਰਿਹਾ ਹੈ, ਯੁੱਧ ਨਸ਼ੇ ਵਿਰੁੱਧ ਅਸੀਂ ਡਰੱਗ ਵਾਲਾ ਸੀ, ਉਹ ਉਹ ਵੀ ਨੈਸ਼ਨਲ ਪ੍ਰੋਬਲਮ ਹੈ ਜੀ, ਆਉਂਦਾ ਤਾਂ ਉਹ ਬਾਰਡਰ ਪਾਰ ਤੋਂ ਹੀ ਹੈ, ਠੀਕ ਹੈ ਜੀ। ਉਹ ਲੜ ਸਾਨੂੰ ਕੰਪਨਸੇਟ ਤਾਂ ਕੀ ਕਰਨਾ ਸੀ, ਕੋਈ ਸਪੈਸ਼ਲ ਪੈਕੇਜ ਤਾਂ ਕੀ ਦੇਣਾ ਸੀ, ਸਗੋਂ ਉੱਤੋਂ ਹੋਰ ਖਰਚੇ ਪਾਈ ਜਾਂਦੇ ਸਾਨੂੰ। ਬਿਲਕੁਲ ਨਹੀਂ ਹੋਊਗਾ ਇਹ। ਬਦਲਾ ਲੈਂਦੇ ਅਸਲ 'ਚ ਭਾਜਪਾ ਵਾਲੇ, ਕਿਉਂਕਿ ਉਹਨਾਂ ਦੇ ਪੰਜਾਬ 'ਚ ਗੱਲ ਬਣ ਨਹੀਂ ਰਹੀ, ਨਾ ਪੰਜਾਬ 'ਚ ਕੋਈ ਐਮਐਲਏ ਜਿੱਤਦਾ, ਨਾ ਐਮਪੀ ਜਿੱਤਦਾ ਉਹਨਾਂ ਦਾ, ਬਹੁਤ ਬਦਲਾ ਲੈਂਦੇ। ਜਿੱਥੇ ਜਿੱਥੇ ਨਾਨ ਬੀਜੇਪੀ ਸਰਕਾਰਾਂ ਨੇ, ਉੱਥੇ ਉੱਥੇ ਬਦਲੇ ਲੈਂਦੇ ਆ ਉਹ ਬਸ, ਚਾਹੇ ਉਹ ਬੰਗਾਲ ਹੋਵੇ, ਕੇਰਲਾ ਹੋਵੇ, ਤਮਿਲਨਾਡੂ ਹੋਵੇ, ਹੈ ਨਾ, ਕਰਨਾਟਕਾ ਹੋਵੇ। ਪਹਿਲਾਂ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਨੂੰ ਤੰਗ ਕਰਦੇ ਰਹੇ, ਠੀਕ ਹੈ ਨਾ। ਸੋ ਇਹ ਬਦਲਾਖੋਰੀ ਨਾਲ ਡੈਮੋਕ੍ਰੇਸੀ ਨਹੀਂ ਚੱਲਣੀ।